ਕੁਸ਼ਤੀ ਐਸੋਸੀਏਸ਼ਨ ਬਾਰੇ ਥੋੜ੍ਹਾ ਜਿਹਾ ਪੰਜਾਬ ਵਾਲੀ ਬਾਰੇ ਦੱਸ ਦਿਓ ਸਾਨੂੰ, ਕੀ ਚੱਲ ਰਿਹਾ ਉੱਥੇ?
ਦੇਖੋ, ਕੱਲ੍ਹ ਕੇ ਪਰਸੋਂ ਆਪਣੇ ਰੈਸਲਰ ਨੇ, ਵੈਟਰਨ ਰੈਸਲਰ ਕਰਤਾਰ ਸਿੰਘ ਜੀ, ਜਦੋਂ ਅਸੀਂ ਛੋਟੇ ਹੁੰਦੇ ਸੀ ਕਰਤਾਰ ਸਿੰਘ ਹੋਰਾਂ ਦਾ ਮਤਲਬ ਬਈ ਸੂਰਜ ਚੜ੍ਹਿਆ ਸੀਗਾ, ਚਮਕਦਾ ਹੁੰਦਾ ਸੀ ਕਰਤਾਰ ਸਿੰਘ।
ਜੀ। ਹੂੰ।
ਤੇ ਇਹਨਾਂ ਦੇ ਇੱਕ ਭਰਾਤਾ ਵੀ ਸੀ, ਸ਼ਾਇਦ ਸਰਵਣ ਸਿੰਘ ਸੀ, ਉਹ ਵੀ ਘੁੱਲਦੇ ਹੁੰਦੇ ਸੀ, ਜੇ ਮੈਂ ਨਹੀਂ ਭੁੱਲਦਾ।
ਹੂੰ।
ਤੇ
ਜੀ।
ਇਹ ਤਾਂ ਹੁਣ ਵੀ ਲੜਦੇ ਸੀ, ਵੈਟਰਨ ਕੁਸ਼ਤੀ ਹੁੰਦੀ ਜਿਹੜੀ, ਉਹਦੇ ਵਿੱਚ ਇਹਨਾਂ ਦੇ ਰਿਕਾਰਡ ਨੇ, ਬਹੁਤ ਤਗੜੇ ਰਿਕਾਰਡ ਧਾਰੀ ਬੰਦੇ ਆ, ਰਿਕਾਰਡ ਧਾਰੀ ਬੰਦੇ ਆ।
ਹੂੰ।
ਤੇ ਫਿਰ ਬਾਅਦ ਦੇ ਵਿੱਚ ਮੇਰੇ ਖਿਆਲ ਦੇ ਨਾਲ ਸਿਆਸਤ ਦੇ ਵਿੱਚ ਵੀ ਆਏ ਸਨ, ਇਹ ਵੀ ਇਨਕਲਾਬੀ ਬਣੇ ਸਨ।
ਹੂੰ ਜੀ।
ਤਾਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਨਾਲ ਬੰਦੇ ਹੋਰ ਵੀ ਮੌਜੂਦ ਬੈਠੇ ਸਨ। ਇਹਨਾਂ ਨੇ ਦੋਸ਼ ਲਾਇਆ ਕਿ ਜਿਹੜੀ, ਔਰ ਤੁਹਾਨੂੰ ਪਤਾ ਇੰਡੀਅਨ ਕੁਸ਼ਤੀ ਫੈਡਰੇਸ਼ਨ, Brij Bhushan Singh ਵਾਲਾ ਰੌਲਾ ਆਪਾਂ ਨੂੰ ਸਾਰਿਆਂ ਨੂੰ ਪਤਾ।
ਹੂੰ। ਜੀ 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 ਬਿਲਕੁਲ।
ਇਹ ਕਹਿੰਦੇ ਕਿ ਕਈ ਸਟੇਟਾਂ ਦੇ ਵਿੱਚ ਅੱਗੇ ਜੋ ਕਰਨਾ ਸੀ ਇਹਨਾਂ ਨੇ ਕਰ ਲਿਆ, ਕਿ ਸਾਡੀ ਜਿਹੜੀ ਐਸੋਸੀਏਸ਼ਨ ਸੀ ਉਹ ਬਾਈ ਦੇ ਵਿੱਚ ਚੁਣੀ ਗਈ ਤੇ ਜੁਲਾਈ ਛੱਬੀ ਤੱਕ ਇਹਦੀ ਮਿਆਦ ਸੀ।
ਹੂੰ।
ਇੱਕ ਤੇ ਇਹ ਆ ਕਿ ਇਹਨਾਂ ਨੇ ਇਸ ਬਾਡੀ ਨੂੰ ਭੰਗ ਕਰਕੇ ਆ ਅਗਸਤ ਦੇ ਵਿੱਚ ਐਡੌਕ ਕਮੇਟੀ ਬਣਾਤੀ।
ਹੂੰ।
Ad hoc committee ਨੇ ਕੀ ਕੀਤਾ ਕਿ ਛਿਆਲੀ ਵੋਟਾਂ ਨੇ, ਛਿਆਲੀ ਚੋਂ ਛੱਤੀ ਨਵੀਆਂ ਬਣਾਤੀਆਂ, ਤੇ ਨਵੀਆਂ ਬਣਾ ਕੇ ਵੋਟਾਂ, ਮਤਲਬ ਕਿ ਜਿਹੜੇ ਪੁਰਾਣੇ ਵੋਟਰ ਸੀ ਉਹਨਾਂ ਨੂੰ ਲਾ ਕੇ ਗੋਠੇ ਲੈ ਕੇ ਰਸਤਾ ਖੋਲ ਦਿੱਤਾ ਕਿ ਇਸ ਐਸੋਸੀਏਸ਼ਨ ਤੇ ਉਹ ਕਾਬਜ਼ ਹੋ ਸਕਣ
ਹੂੰ। ਜੀ ਜੀ, ਨਵੇਂ ਸਿਰੇ ਤੋਂ ਆਪਣਾ ਹੀ ਹਿੱਸਾ ਕਰ।
ਨਵੇਂ ਸਿਰੇ ਤੋਂ। ਤਾਂ ਮਤਲਬ ਉਹ ਕਹਿੰਦੇ ਆ ਕਿ ਅਸੀਂ ਪੰਜਾਬੀ ਹਾਂ ਬਾਈ, ਅਸੀਂ ਤੇ ਅੜਾਂਗੇ, ਅਸੀਂ ਤੇ ਲੜਾਂਗੇ।
ਹੂੰ।
ਤਾਂ ਇਸ ਕਰਕੇ ਹੁਣ ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ, ਕੱਲ ਕੀਤੀ ਹੈ ਕਿ ਪਰਸੋਂ ਕੀਤੀ ਆ, ਮੈਂ ਭੁੱਲਦਾ ਪਿਆ ਥੋੜਾ ਜਿਹਾ ਅੱਜ, ਤੁਹਾਨੂੰ ਪਤਾ ਹੀ ਆ ਕਿ ਇਸ ਪ੍ਰੈਸ ਕਾਨਫਰੰਸ ਰਾਹੀਂ ਉਹਨਾਂ ਨੇ ਆਪਣੇ ਨਾਲ ਪੰਜਾਬ ਤੋਂ ਹਮਾਇਤ ਜਿਹੜੀ ਹੈ ਨਾ ਜਟਾਉਣ ਦਾ ਯਤਨ ਕੀਤਾ ਕਿ ਭਾਈ ਆਪਣੇ ਨਾਲ ਆਹ ਕੁਝ ਹੋ ਰਿਹਾ, ਕੋਈ ਆਪਾਂ ਨੂੰ ਆ ਕੇ ਇਦਾਂ ਕਰੇ ਉਦਾਂ ਕਰੇ ਤੇ ਫਿਰ ਠੀਕ ਨਹੀਂ ਹੈ।
ਜੀ। ਹੂੰ। ਜੀ ਜੀ। ਹੂੰ।
ਦੇਖਦੇ ਆ ਕੀ ਬਣਦਾ। ਬਹੁਤ ਵੈਸੇ ਆ ਜਿਹੜੀਆਂ ਖੇਡ ਐਸੋਸੀਏਸ਼ਨਾਂ ਜਾਂ ਖੇਡ ਬਾਡੀਆਂ ਨੇ, ਇਹਨਾਂ ਦੇ ਸੰਦਰਭ 'ਚ ਤਾਂ ਕੋਰਟ ਨੇ ਪਿਛਲੀ ਵਾਰੀ, ਮੈਨੂੰ ਲੱਗਦਾ ਸੁਪਰੀਮ ਕੋਰਟ ਨੇ ਬੜੀ ਤਲਖ ਟਿੱਪਣੀ ਕੀਤੀ ਸੀ ਕਿ ਬਾਈ ਇਹਨਾਂ ਨੂੰ ਇਹਨਾਂ ਦੇ ਹਾਲ ਤੇ ਛੱਡ ਦੇਣਾ ਚਾਹੀਦਾ, ਸਾਡੇ ਕੋਲ ਤੇ ਝਗੜੇ ਹੀ ਇਹਨਾਂ ਦੇ ਤੁਰੇ ਆਉਂਦੇ ਨੇ।
ਹੂੰ। ਜੀ ਜੀ ਬਿਲਕੁਲ।
ਮਤਲਬ ਕਿ ਬਹੁਤ ਬੁਰਾ ਹਾਲ ਕਰ ਦਿੱਤਾ ਰਾਜਨੀਤੀ ਨੇ ਨਾ ਸੱਚੀਓ।
ਹਰੇਕ ਥਾਂ ਤੇ ਇਨਵੋਲਵਮੈਂਟ ਹੈ, ਹਰੇਕ ਥਾਂ ਤੇ।
ਸਪੋਰਟਸ ਦੇ ਵਿੱਚ ਇੰਡੀਆ ਬਹੁਤ ਅੱਗੇ ਜਾ ਸਕਦਾ ਸੀ, ਬੜਾ ਟੈਲੈਂਟ ਆ, ਕਿਉਂਕਿ ਦੇਸ਼ ਡੇਢ ਸੌ ਕਰੋੜ ਦਾ ਬੰਦਾ ਹੈ, ਦੇਸ਼ ਹੈ ਡੇਢ ਸੌ ਕਰੋੜ ਬੰਦੇ ਦਾ, ਤੇ ਮਤਲਬ ਕਿ ਟੈਲੈਂਟ ਕੁੱਟ-ਕੁੱਟ ਕੇ ਭਰਿਆ ਪਿਆ, ਪਰ ਆਹੀ ਆਹੀ ਨਲਾਇਕੀਆਂ।
ਜੀ। ਕੋਈ ਕਮੀ ਨਹੀਂ ਹੈ, ਬਿਲਕੁਲ। ਹੂੰ। ਜੀ।
ਠੀਕ ਹੈ, ਜਿਹੜੀ ਉਹ ਹੈਗੀ ਆ ਕ੍ਰਿਕਟ ਕਿਉਂ ਤਰੱਕੀ ਕਰ ਗਈ? ਕਿਉਂਕਿ ਉਹਨਾਂ ਦਾ ਢਮਟਮ ਹੀ ਅੱਡ ਆ।
ਹਾਂ, ਪ੍ਰਾਈਵੇਟਲੀ ਹੈ ਕੰਮ ਸਾਰਾ, ਉਹ ਆਪੇ ਚਲਾਈ ਜਾਂਦੇ ਕੰਮ।
ਹੁਣ ਥੋੜਾ ਬਹੁਤਾ ਚਲੋ ਨਿਯਮ ਬਣੇ ਆ, ਉਹ ਨਹੀਂ ਤਾਂ ਉਹ ਇਹਨਾਂ ਦਾ ਆਪਦਾ, ਹਾਂਜੀ ਬਿਲਕੁਲ ਸਹੀ ਗੱਲ ਹੈ, ਉਹ ਤੇ ਕਾਰਪੋਰੇਟ ਕੰਪਨੀ ਤਰ੍ਹਾਂ ਕੰਮ ਕਰਦੇ ਨੇ ਕਿ ਬਾਈ ਤੁਸੀਂ ਆਪਦਾ ਪੈਸਾ ਧੇਲਾ ਚੱਕੋ, ਜੋ ਵੀ ਟੈਕਸ ਲੈਣੇ ਆ, ਜੋ ਵੀ ਲੈਣੇ ਆ ਤੇ ਹਾਂਜੀ।
ਹੂੰ। ਹਾਂਜੀ ਹਾਂਜੀ ਬਿਲਕੁਲ। ਹੂੰ। ਦਿਖਾਓ, ਖਿਡਾਓ, ਕਮਾਓ, ਉਹਨਾਂ ਦਾ ਸਾਰਾ ਵੀ ਸਿਸਟਮ ਹੈ।
ਪਰ ਉਹਦੇ 'ਚ ਵੀ ਉਹ ਜਿਹੜੀਆਂ ਸਟੇਟ ਐਸੋਸੀਏਸ਼ਨਾਂ ਨੇ ਉਹਨਾਂ ਦੇ ਵਿੱਚ ਦੇਖ ਲਓ, ਉਹ ਉੱਥੇ ਆਹੀ ਚੀਜ਼ਾਂ ਨੇ, ਉੱਥੇ ਆਹ ਚੀਜ਼ਾਂ ਹੈਗੀਆਂ ਨੇ।
ਹੂੰ। ਹਾਂ, ਉੱਥੇ ਵੀ ਉਹ ਹੈਗਾ ਜੀ। ਹੂੰ।
ਤਾਂ ਪਰ ਨੈਸ਼ਨਲ ਪੱਧਰ ਤੇ ਉਹ ਛੇਤੀ ਕਿਤੇ ਲਾਗੇ ਨਹੀਂ ਲੱਗਣ ਦਿੰਦੇ। ਪਰ ਹੁਣ ਉੱਥੇ ਵੀ ਸਿਆਸਤ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਵੜ ਗਈ ਆ।
ਜੀ।
ਹੁਣ ਤੁਸੀਂ ਵੇਖੋ ਜੈ ਸ਼ਾਹ, ਪਹਿਲਾਂ ਅਨੁਰਾਗ ਠਾਕਰ ਸਨ, ਫਿਰ ਉਹ ਕਾਂਗਰਸ ਵਾਲੇ ਸ਼ੁਕਲਾ ਸਾਹਿਬ ਕਿੰਨਾ ਚਿਰ ਰਹੇ ਨੇ।
ਹੂੰ, ਬਿਲਕੁਲ। ਹੂੰ।
ਯਾਨੀ ਆ ਪਿਛਲੇ ਵੀਹ ਕੁ ਸਾਲ ਤੇ ਦੇਖੋਗੇ ਤੁਸੀਂ, ਆ ਪਿਛਲਾ ਵੀਹ ਕੁ ਸਾਲ ਦਾ ਜੇ ਫੋਲੋਗੇ, ਵੀਹ ਪੱਚੀ ਸਾਲ ਦਾ, ਹੁਣ ਕ੍ਰਿਕਟ ਵੀ ਗਈ ਆ।
ਜੀ।
ਤਾਂ ਪਹਿਲਾਂ ਕ੍ਰਿਕਟ ਨੇ ਜਿਹੜੀ ਤਰੱਕੀ ਕੀਤੀ, ਇਸੇ ਕਰਕੇ ਕੀਤੀ ਕਿ ਪੋਲਿਟਿਕਸ ਜ਼ਿਆਦਾ ਕ੍ਰਿਕਟ ਦੇ ਵਿੱਚ ਨਹੀਂ ਸੀ ਵੜੀ।
ਜੀ।
ਹਾਕੀ ਦਾ ਬੇੜਾ ਗਰਕ ਕਿੰਨਾ ਹੋਇਆ। ਹਾਕੀ ਜਿਹੜੀ ਸੀਗੀ ਆਪਣੀ ਐਸੋਸੀਏਸ਼ਨ, ਹੁਣ ਤਾਂ ਹਾਕੀ ਇੰਡੀਆ ਕਹਿੰਦੇ ਆਪਾਂ, ਇਹ ਇਹ ਦੋ ਬਣਾਤੀਆਂ ਸੀ, ਇੱਕ ਪਾਸੇ ਬੱਤਰਾ ਸਾਹਿਬ ਹੋ ਗਿਆ, ਇੱਕ ਪਾਸੇ ਕੇਪੀਐਸ ਗਿੱਲ ਜਾ ਪਹੁੰਚਿਆ ਉੱਥੇ, ਕਹਿੰਦਾ ਮੈਂ ਹਾਕੀ ਚਲਾਉਂਗਾ, ਲਓ ਕਰ ਲਓ ਗੱਲ।
ਹੂੰ। ਜੀ। ਹੂੰ।
ਮਤਲਬ ਕਿ ਇਸ ਦੇਸ਼ ਨੇ ਪਤਾ ਨਹੀਂ ਕਿੰਨੀ ਕੁ ਹੋਰ ਇਸ ਤਰ੍ਹਾਂ ਦੀ ਹਾਲਤ ਖਰਾਬ ਦੇਖਣੀ ਹੈ ਜੀ।
ਬਸ ਆਪਸੀ ਖੇਡੀ ਜਾਂਦੇ ਹਾਂ ਅਸੀਂ, ਸਾਡਾ ਹੀ ਹੈ।
ਆ ਬਿਲਕੁਲ ਜੀ।